ਸਤਿ ਸ੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਕੱਢੀ ਨਵੀਂ ਭਰਤੀ, ਠੀਕ ਹੈ, ਇਸ਼ਤਿਹਾਰ ਨੰਬਰ 3542 ਤਹਿਤ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਭਰਤੀ ਬਾਰੇ। ਪੰਜਾਬ ਸਰਕਾਰ ਵੱਲੋਂ ਮੈਡੀਕਲ ਅਫਸਰ ਦੀਆਂ ਅਸਾਮੀਆਂ ਕੱਢ ਦਿੱਤੀਆਂ ਗਈਆਂ, ਠੀਕ ਹੈ ਜੀ। ਰੈਗੂਲਰ ਭਰਤੀ ਹੈ ਜੀ। ਉਮਰ ਦੀ ਗੱਲ ਕਰੀਏ, 25 ਤੋਂ 45 ਸਾਲ ਮੰਗੀ ਗਈ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨਾ ਕਿਵੇਂ ਹੈ, ਤੁਹਾਨੂੰ ਡਿਟੇਲ ਵਿੱਚ ਦੱਸਿਆ ਜਾਊਗਾ। ਆਓ ਹੁਣ ਚੱਲਦੇ ਹਾਂ ਭਰਤੀ ਦੇ ਫੁੱਲ ਨੋਟੀਫਿਕੇਸ਼ਨ ਤੇ ਜੀ। ਹਾਂਜੀ, ਹੁਣ ਗੱਲ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਵਿੱਚ, ਠੀਕ ਹੈ। ਇੰਪੈਨਲਮੈਂਟ ਨੋਟਿਸ ਜਾਰੀ ਕੀਤਾ ਜੀ। ਆਓ ਹੁਣ ਗੱਲ ਕਰਦੇ ਹਾਂ ਉਸ ਬਾਰੇ। ਜ਼ਿਲ੍ਹਾ ਫਰੀਦਕੋਟ ਅਧੀਨ ਆਮ ਆਦਮੀ ਕਲੀਨਿਕ, ਠੀਕ ਹੈ ਜੀ, ਮੈਡੀਕਲ ਅਫਸਰ ਦੇ ਇੰਪੈਨਲਮੈਂਟ ਰੱਖਿਆ ਗਿਆ। ਯੋਗ ਉਮੀਦਵਾਰ ਦਫ਼ਤਰ ਸਿਵਲ ਸਰਜਨ ਫਰੀਦਕੋਟ ਵਿਖੇ ਹੇਠ ਲਿਖੇ ਦਰਸਾਏ ਅਨੁਸਾਰ ਵਾਕ ਇਨ ਇੰਟਰਵਿਊ ਵਾਸਤੇ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ, ਠੀਕ ਹੈ ਜੀ। ਵਾਕ ਇਨ ਇੰਟਰਵਿਊ ਹੋਣਾ ਜੀ, ਇੰਪੈਨਲਮੈਂਟ ਕੱਢਿਆ ਗਿਆ। ਉਹਨਾਂ ਨੇ ਉਸ ਪੋਸਟਾਂ ਦੀ ਗੱਲ ਕਰ ਲਈਏ, ਪੋਸਟਾਂ ਲੈਣਾ ਮੈਡੀਕਲ ਅਫਸਰ ਦੀ, ਮੈਡੀਕਲ ਅਫਸਰ ਦੀ ਪੋਸਟ ਹੈ ਜੀ। ਉਹਨਾਂ ਕਿਹਾ 50 ਰੁਪਏ ਵੇਖੇ ਗਏ ਪ੍ਰਤੀ ਮਰੀਜ਼, ਰੋਜ਼ਾਨਾ ਘੱਟੋ ਘੱਟ 50 ਮਰੀਜ਼ ਯਕੀਨੀ ਗਰੰਟੀ ਸਮੇਤ ਵੇਖਣੇ ਹੋਣਗੇ, ਠੀਕ ਹੈ ਜੀ। ਵਾਕ ਇਨ ਇੰਟਰਵਿਊ ਹੋਣੀ, ਸਿੱਧੀ ਭਰਤੀ ਹੈ ਜੀ। ਮਿਤੀ, ਸਮਾਂ ਤੇ ਸਥਾਨ ਉਹਨਾਂ ਦੱਸ ਦਿੱਤਾ ਗਿਆ ਜੀ। ਉਹਨਾਂ ਕਿਹਾ 22 ਫਰਵਰੀ, ਠੀਕ ਹੈ, 2024 ਨੂੰ ਸਵੇਰੇ 10 ਵਜੇ ਦਫ਼ਤਰ ਸਿਵਲ ਸਰਜਨ ਫਰੀਦਕੋਟ ਵਿਖੇ ਤੁਸੀਂ ਪਹੁੰਚ ਜਾਣਾ ਵਾਕ ਇਨ ਇੰਟਰਵਿਊ ਲਈ 22 ਫਰਵਰੀ ਨੂੰ, ਠੀਕ ਹੈ ਜੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਵਧੇਰੇ ਜਾਣਕਾਰੀ ਲਈ ਉਹਨਾਂ ਨੇ ਵਿੱਦਿਅਕ ਯੋਗਤਾ, ਇੰਪੈਨਲਮੈਂਟ ਨਿਯਮ ਅਤੇ ਸ਼ਰਤਾਂ ਆਦਿ ਉਹਨਾਂ ਦੀ ਵੈਬਸਾਈਟ faridkot.nic.in 'ਤੇ, ਠੀਕ ਹੈ, ਚੈੱਕ ਕਰ ਸਕਦੇ ਹੋ। ਇਸ ਸੰਬੰਧੀ ਕੋਈ ਵੀ ਸੋਧ ਤੇ, ਠੀਕ ਹੈ, ਵੈਬਸਾਈਟ 'ਤੇ ਜਾਰੀ ਕੀਤਾ ਜਾਊਗਾ, ਠੀਕ ਹੈ ਜੀ। ਸਿਵਲ ਸਰਜਨ ਫਰੀਦਕੋਟ ਵੱਲੋਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ। ਦੁਬਾਰਾ ਫਿਰ ਤੁਹਾਨੂੰ ਦੱਸ ਦਈਏ ਜੀ, ਫਰੀਦਕੋਟ ਵੱਲੋਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ। ਦੁਬਾਰਾ ਫਿਰ ਤੁਹਾਨੂੰ ਦੱਸ ਦਈਏ, ਜ਼ਿਲ੍ਹਾ ਫਰੀਦਕੋਟ ਅਧੀਨ ਆਮ ਆਦਮੀ ਕਲੀਨਿਕ ਮੈਡੀਕਲ ਅਫਸਰ ਰੱਖੇ ਜਾਣੇ, ਠੀਕ ਹੈ। ਇੱਛੁਕ ਉਮੀਦਵਾਰਾਂ ਨੂੰ ਉਹਨਾਂ ਨੇ ਕਿਹਾ ਯੋਗ ਉਮੀਦਵਾਰ ਸਿਵਲ ਸਰਜਨ ਫਰੀਦਕੋਟ ਵਿਖੇ ਹੇਠ ਲਿਖੇ ਦਰਸਾਏ ਅਨੁਸਾਰ ਵਾਕ ਇਨ ਇੰਟਰਵਿਊ ਸਿੱਧੀ ਭਰਤੀ ਲਈ ਪਹੁੰਚ ਸਕਦੇ ਹੋ। ਸਿਰਫ ਇੰਟਰਵਿਊ ਰੱਖੀ ਗਈ ਹੈ। ਪੋਸਟ ਦਾ ਨਾਂ ਦੀ ਗੱਲ ਕਰੀਏ, ਮੈਡੀਕਲ ਅਫਸਰ ਦੀ ਪੋਸਟ ਰਹਿ ਜਾਣੀ ਹੈ, ਠੀਕ ਹੈ ਜੀ। ਜੇ ਗੱਲ ਕਰੀਏ ਇੰਪੈਨਲਮੈਂਟ ਫੀਸ ਦੀ, 50 ਰੁਪਏ ਵੇਖੇ ਗਏ ਪ੍ਰਤੀ ਮਰੀਜ਼ ਲਈ, ਰੋਜ਼ਾਨਾ ਘੱਟੋ ਘੱਟ 50 ਮਰੀਜ਼ ਵੇਖਣੇ ਯਕੀਨੀ ਹੋਣਗੇ। ਵਾਕ ਇਨ ਇੰਟਰਵਿਊ ਦੀ ਮਿਤੀ, ਸਮਾਂ ਤੇ ਸਥਾਨ ਜਾਣ ਲਓ। ਉਹਨਾਂ ਕਿ 22 ਫਰਵਰੀ 2024 ਨੂੰ ਸਵੇਰੇ 10 ਵਜੇ, ਠੀਕ ਹੈ, ਦਫ਼ਤਰ ਸਿਵਲ ਸਰਜਨ ਫਰੀਦਕੋਟ ਵਿਖੇ ਪਹੁੰਚ ਜਾਣਾ ਵਾਕ ਇਨ ਇੰਟਰਵਿਊ ਲਈ ਅਤੇ ਡਾਕੂਮੈਂਟ ਵਗੈਰਾ ਸਾਰਾ ਕੁਛ ਨਾਲ ਲੈ ਜਾਣਾ। ਵਧੇਰੇ ਜਾਣਕਾਰੀ ਲਈ ਕਿਸੇ ਵਿੱਦਿਅਕ ਯੋਗਤਾ, ਠੀਕ ਹੈ, ਇੰਪੈਨਲਮੈਂਟ ਨਿਯਮਾਂ ਤੇ ਸ਼ਰਤਾਂ ਆਦਿ faridkot.nic.in 'ਤੇ ਪਧਾਰੋ, ਠੀਕ ਹੈ, ਉੱਥੇ ਚੈੱਕ ਕਰ ਸਕਦੇ ਹੋ। ਸਿਵਲ ਸਰਜਨ ਫਰੀਦਕੋਟ ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਲਦ ਮਿਲਦੇ ਹਾਂ ਜੀ ਅਗਲੀ ਭਰਤੀ ਨਾਲ। ਧੰਨਵਾਦ ਜੀ।